ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਵੇਰ ਦੇ ਡੈਡੀ ਤੇ ਜਸ਼ਨ ਦੇ ਡੈਡੀ ਲੱਗੇ ਹੋਏ ਆ ਜੀ ਕਿ ਇੰਨੇ ਸਾਰੇ ਡਲੇ ਕੁੱਟ ਤੇ, ਤੇ ਥੋੜਾ ਜਿਹਾ ਬਸ ਥਾਂ ਰਹਿੰਦਾ। ਆਪਾਂ ਹੁਣੇ ਚਾਹ ਚੂਹ ਪੀ ਕੇ ਗਿਆਰਾਂ ਵਾਲੀ, ਸਾਢੇ ਕੁ ਗਿਆਰਾਂ ਦਾ ਟਾਈਮ ਹੋ ਗਿਆ, ਤੇ ਮੈਂ ਕਿਹਾ ਚਲੋ ਆਪਾਂ ਲੱਗ ਗਏ ਡਿਊਟੀ ਘੰਟਾ ਕੁ ਹੋਰ, ਤੇ ਫਿਰ ਆਪਾਂ ਨਹਾ ਨੂਹ ਲਾਂਗੇ। ਪਾਣੀ ਪੂਣੀ ਗਰਮ ਤੱਤਾ ਧਰਿਆ ਪਿਆ ਹੈਗਾ, ਤੇ ਮੈਂ ਕਿਹਾ ਚਲੋ ਪਤਾ ਭੁਗਤਾ ਕੇ ਡਿਊਟੀ ਹਿੱਸਾ ਪਾਈਏ ਆਪਾਂ ਵੀ ਕੰਮ 'ਚ। ਪਹਿਲਾਂ ਲੱਗੀ ਸੀ ਜੀ ਮੈਂ ਕੁਛ ਕੁ ਕੁੱਟਦੇ ਸੀਗੇ, ਤੇ ਕਿਉਂਕਿ ਕੁੱਟ ਕੇ ਜਮਾ ਪੱਧਰ ਕਰਕੇ ਰੱਖ ਦਈਏ, ਫੇਰ ਭਲਾਂ ਦੀ ਭਲਾਂ ਦੀ ਟਾਈਲਾਂ ਵਾਲੇ ਸਵੇਰੇ ਆ ਜਾਣ ਤਾਂ ਵੀ ਕੋਈ ਦਿੱਕਤ ਨਹੀਂ। ਲਓ ਜੀ, ਆਪਦੇ ਕੰਮ ਦਾ ਆਂਹਦੇ ਹੁੰਦੇ ਕੋਈ ਮਿਹਣਾ ਨਹੀਂ ਹੁੰਦਾ। ਅੱਜ ਹੈਗਾ ਸੀਗਾ ਟਾਈਮ ਫ੍ਰੀ ਸੀ, ਸਾਰਾ ਕੰਮ ਨਿਬੇੜ ਲਿਆ ਜੀ, ਏ ਟੂ ਜ਼ੈਡ। ਪੋਚੇ ਪੂਚੇ ਲਾ ਤੇ, ਕੱਪੜੇ ਕੁੱਪੜੇ ਧੋ ਤੇ ਸਾਰੇ ਵਧੀਆ, ਤੇ ਸੁੱਖ ਨਾਲ ਅੱਜ ਵਧੀਆ ਸੋਹਣੀ ਧੁੱਪ ਕੱਢ ਲਈ। ਅੱਜ ਤਾਂ ਟਾਈਮ ਨਹੀਂ ਕੱਢ ਲਈ ਸੀ ਧੁੱਪ ਦਸ ਕੁ ਵਜੇ।
ਲਓ ਜੀ, ਆਪਾਂ ਡਲੇ ਕੁੱਟ ਰਹੇ ਸੀਗੇ ਅਤੇ ਗੱਲ ਕੋਈ ਹੋਰ ਮੈਨੂੰ ਆ ਨਹੀਂ ਰਹੀ ਸੀਗੀ, ਬਸ ਡਲਿਆਂ 'ਤੇ ਧਿਆਨ ਸੀ ਵੀ ਕੁੱਟਦੀ ਹੈ ਨਾ। ਚਲੋ ਵੀ ਫਰੀ ਦਾ ਟਾਈਮ ਸੀਗਾ, ਵੀ ਚਲੋ ਵਿਹਲੇ ਸੀਗੇ ਹੈ ਨਾ। ਸਾਢੇ ਕੁ ਗਿਆਰਾਂ ਵਜੇ ਚਾਹ ਚੂਹ ਪੀ ਕੇ ਬਸ ਬਾਰਾਂ ਵਜੇ ਨਾਲ ਮੈਂ ਲੱਗ ਗਈ ਸੀਗੀ ਡਲੇ ਕਟਾਉਣ ਜਸ਼ਨ ਦੇ ਡੈਡੀ ਨਾਲ। ਵੈਸੇ ਤਾਂ ਡੈਡੀ ਅਤੇ ਜਸ਼ਨ ਦੇ ਡੈਡੀ ਸਵੇਰ ਦੇ ਲੱਗੇ ਪਏ ਸੀ, ਉਹਨਾਂ ਨੇ ਕਾਫੀ ਕੁੱਟਤੇ ਸੀ ਡਲੇ। ਅਤੇ ਫਿਰ ਮੈਂ ਕਿਹਾ ਚਲੋ ਆਪਾਂ ਵਿਹਲੇ ਕੀ ਕਰਦੇ ਹਾਂ, ਮੈਂ ਕਿਹਾ ਮੈਂ ਲੱਗ ਜਾਂਦੀ ਹੈਗੀ ਅਤੇ ਆਪਦਾ ਕੰਮ ਆ ਹੈ ਨਾ। ਚਲੋ ਵੀ ਜਿੱਥੇ ਦੋ ਜਣਿਆਂ ਨੇ ਕਰਨਾ, ਤਿੰਨ ਜਣੇ ਕਰ ਲਾਂਗੇ, ਛੇਤੀ ਹੋ ਜੂਗਾ ਉਹੀ ਹੈ ਨਾ। ਅਤੇ ਬਾਕੀ ਐਂ ਆ ਵੀ ਜੇ ਆਖੀ ਜਾਂਦੇ ਸੀ ਟਾਈਲਾਂ ਵਾਲੇ ਜੀ, ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਸਵੇਰੇ ਆਵਾਂਗੇ। ਚਲੋ ਐਂ ਵੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਹੈ ਜਿਹੜਾ ਕਿ ਹੈ ਨਾ ਸਾਰਾ ਐਂ ਵਧੀਆ ਤਿਆਰ ਹੋਵੇ, ਜਿਹੜੇ ਕਿ ਅਗਲੇ ਆਉਣ ਸਾਰ ਆਪਦਾ ਲੇਵਲ ਲੂਵਲ ਕਰਕੇ ਪੱਧਰ ਕਰਕੇ ਲੱਗ ਜਾਣ ਹੈ ਨਾ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਆਪਾਂ ਵੀ ਲੱਗ ਜਾਂਦੇ ਹਾਂ ਨਾਲ। ਅਤੇ ਬਾਕੀ ਅੱਜ ਧੁੱਪ ਬਹੁਤ ਵਧੀਆ ਸੀ, ਸੋਹਣੀ ਸੀਗੀ ਧੁੱਪ। ਅਤੇ ਜਦੋਂ ਐਂ ਖਿੜਵੀਂ ਜਿਹੀ ਧੁੱਪ ਹੁੰਦੀ, ਉਹ ਤਾਂ ਐਂ ਵਧੀਆ ਕੰਮ ਨੂੰ ਜੀਅ ਕਰਦਾ, ਕਿਉਂਕਿ ਐਂ ਲੱਗਦਾ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਜਦੋਂ ਧੁੰਦ ਹੁਣ ਕ ਪਰਸੋਂ ਬਹੁਤ ਜ਼ਿਆਦਾ ਸੀ, ਸਾਢੇ ਬਾਰਾਂ ਵਜੇ ਸੂਰਜ ਕੱਢਿਆ, ਉਦੋਂ ਐਂ ਲੱਗਦਾ ਵੀ ਵੀ ਠੰਡ ਜਿਹੀ ਫੀਲ ਹੋਈ ਜਾਂਦੀ, ਕੋਈ ਕੰਮ ਕਰਨ ਨੂੰ ਐਂ ਜਿਹਾ ਲੱਗਦਾ ਜੀਅ ਜਿਹਾ ਨਹੀਂ ਕਰਦਾ ਹੈ ਨਾ, ਵੀ ਬੈਠੇ ਜਿਹੇ ਰਹੀਏ। ਜਦੋਂ ਧੁੱਪ ਨਿਕਲਦੀ ਉਹਦੀ ਕੰਮ ਨੂੰ ਹੱਥ ਪੈਂਦਾ, ਵਧੀਆ ਜੀਅ ਕਰਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਅਤੇ ਬਾਕੀ ਜੀ ਆਖਦੇ ਹੁੰਦੇ ਆ ਹੈ ਨਾ, ਜਦੋਂ ਕੋਈ ਨਵੀਂ ਚੀਜ਼ ਦਾ ਚਾਅ ਹੀ ਹੁੰਦਾ। ਹੁਣ ਸਾਨੂੰ ਪਹਿਲਾਂ ਸਾਨੂੰ ਆਏਂ ਸੀ ਵੀ ਪਲਾਸਟਰ ਹੋ ਗਿਆ, ਪਤਾ ਨਹੀਂ ਕਿਵੇਂ ਦਾ ਲੱਗੂਗਾ, ਪਲਾਸਟਰ ਹੋ ਕੇ ਵੀ ਵਧੀਆ ਲੱਗਦਾ। ਹੁਣ ਸਾਨੂੰ ਆਏਂ ਆ ਵੀ ਛੇਤੀ ਛੇਤੀ ਟਾਈਲਾਂ ਲੱਗ ਜਾਣ ਹੈ ਨਾ, ਤਾਂ ਕਿ ਜਿਹੜਾ ਹੋਰ ਵੀ ਜ਼ਿਆਦਾ ਰੂਪ ਚੜ੍ਹ ਜੂਗਾ, ਜਿਹੜਾ ਕਿ ਬਣ ਜੂਗਾ। ਹੁਣ ਅੱਗੇ ਅੱਜ ਮੰਮੀ ਆਖੀ ਜਾਂਦੀ ਸੀ, ਕਹਿੰਦੀ ਭਰਾਵੋ ਵੇ ਆ ਜਾਓ ਸਾਡੇ ਲਾ ਜਾਓ ਟਾਈਲਾਂ, ਅਸੀਂ ਵੀ ਕਹਿੰਦੀ ਨਵੇਂ ਬਾਥਰੂਮ 'ਚ ਨਹਾ ਲਈਏ।
ਅਤੇ ਹੁੰਦਾ ਹੀ ਹੈ ਜੀ ਸਾਡਾ ਨਾ ਦੂਜੇ ਦਾ ਬਾਹਲਾ ਰਿਸਕੀ ਕੰਮ ਹੋਇਆ ਪਿਆ। ਅਸੀਂ ਟੈਂਕੀ ਵੀ ਨਹੀਂ ਭਰਦੇ, ਟੈਂਕੀ ਕੀ ਆਖਣਾ ਤਾਂ ਅੱਧੀ ਕੁ ਕਰ ਲਈਏ, ਕਦੇ ਦੋ ਪੰਜ ਛੇ ਬਾਲਟੀਆਂ ਪਾ ਲਈਏ, ਐਂ ਹੋ ਜਾਂਦਾ ਵੀ ਚਲੋ ਨਹਾਉਣ ਨੂਣ ਨੂੰ ਸਰ ਜਾਂਦਾ ਗਾ। ਅਤੇ ਲਓ ਜੀ, ਇੱਧਰੋਂ ਆਪਾਂ ਜਮਾਂ ਫਤਿਹ ਕਰਤਾ। ਜਸ਼ਨ ਦੇ ਡੈਡੀ ਕਹਿੰਦੇ ਇੱਧਰ ਬਹੁਤ ਹੈ, ਅਤੇ ਆਪ ਉੱਤੇ ਜੇ ਡੈਡੀ ਨੇ ਸਿੱਟਤੀ ਸੀਗੀ ਖੁਰਨੀ ਖਰਨੀ ਚੋਂ ਕੱਢੀ ਸੀਗੀਆਂ ਆਹ ਇੱਟਾਂ ਜਿਹੀਆਂ, ਸਮਿੰਟ ਜਿਹੇ ਵਾਲਾ ਸੀਗਾ ਸਮਿੰਟ ਜਿਹਾ। ਅਤੇ ਫਿਰ ਅਸੀਂ ਆਖਿਆ ਇਹ ਵੀ ਲੱਗਦੇ ਹੱਥ ਕੁੱਟ ਹੀ ਦੇ ਕੇ। ਜਸ਼ਨ ਦੇ ਡੈਡੀ ਕਹਿੰਦੇ ਵੀ ਆਹ ਕੁੱਟ ਕੇ ਆ ਫਿਰ ਮੈਂ ਪੱਧਰ ਕਰ ਦੂੰਗਾ, ਕਹਿੰਦੇ ਦੁਰਮਟ ਦੇ ਨਾਲ। ਅਤੇ ਤਾਂ ਕਰਕੇ ਆਪਾਂ ਲੱਗ ਗਏ ਸੀਗੇ ਨਾਲ, ਅਤੇ ਮੈਂ ਕਿਹਾ ਹਿੱਸਾ ਪੱਤੀ ਪਾ ਲਈਏ ਆਪਾਂ ਵੀ ਹੈ ਨਾ। ਬਾਕੀ ਆਪਦੇ ਕੰਮ ਦਾ ਆਖਦੇ ਹੁੰਦੇ ਕੋਈ ਮਿਹਣਾ ਨਹੀਂ ਹੁੰਦਾ, ਮਿਹਨਤ ਦਾ ਕੋਈ ਮਿਹਣਾ ਨਹੀਂ ਹੁੰਦਾ ਜੀ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਭਲਾਂ ਦੀ ਹੈ ਨਾ। ਜੇ ਆਪਾਂ ਮਿਹਨਤ ਕਰੀਏ ਅਤੇ ਕੰਮ ਕਰੀਏ ਹੈ ਨਾ, ਤਾਂ ਇਸ ਚੀਜ਼ ਦਾ ਕੋਈ ਮਿਹਣਾ ਨਹੀਂ ਹੁੰਦਾ। ਅਤੇ ਲਓ ਜੀ, ਬਸ ਇਹ ਤੋਂ ਬਾਅਦ ਆਪਣੀ ਬਸ ਆਹ ਰਹਿ ਜੂਗੀ। ਆਹ ਆਪਾਂ ਨੂੰ ਥੋੜ੍ਹਾ ਮਿਸਤਰੀ ਅੱਜ ਐਂ ਕਹਿ ਗਿਆ, ਕਹਿੰਦਾ ਕੱਲ੍ਹ ਜਦੋਂ ਮਿਸਤਰੀ ਨੂੰ ਆਪਾਂ ਛੁੱਟੀ ਦਿੱਤੀ ਹੈ, ਕੱਲ੍ਹ ਜਾਂਦੇ ਕਹਿ ਗਏ ਸੀ, ਕਹਿੰਦੇ ਇਹ 'ਚ ਕੱਲ੍ਹ ਨੂੰ ਇਹਨੂੰ ਕੁੱਟਿਓ ਨਾ ਕੋਈ ਡਲੇ ਡੁਲੇ ਕੁਛ ਵੀ, ਕਹਿੰਦੇ ਹਜੇ ਥੋੜ੍ਹਾ ਗਿੱਲਾ, ਇੱਕ ਦਿਨ ਦਾ ਗੈਪ ਪਾ ਕੇ ਕਹਿੰਦੇ ਫੇਰ ਕੁੱਟ ਦਿਓ। ਚਲੋ ਅਸੀਂ ਆਖਿਆ ਵੀ ਚਲੋ ਆਹ ਦੋਨੇ ਵੀ ਮਸ਼ੀਨ ਵਾਲਾ ਅਤੇ ਬਾਥਰੂਮ ਤਿਆਰ ਕਰ ਦਈਏ ਇਹਨਾਂ, ਜਦੋਂ ਨੂੰ ਇੱਧਰ ਟਾਈਲਾਂ ਵਾਲਾ ਕੰਮ ਫਤਿਹ ਕਰਨਗੇ ਉਦੋਂ ਆਪਾਂ ਇਹਨੂੰ ਕੁੱਟ ਦਾਂਗੇ, ਵਧੀਆ ਬਣਾ ਦਾਂਗੇ। ਬਾਕੀ ਕਹਿੰਦਾ ਕੋਈ ਇਹਦਾ ਕੁੱਟੋਗੇ ਡਲੇ ਕੋਈ ਤੜਕਾ ਤੁੜਕਾ ਨਹੀਂ, ਕਹਿੰਦੇ ਟਾਈਲਾਂ ਨੂੰ ਕੋਈ ਤੜਕਾ ਨਹੀਂ। ਅਤੇ ਲਓ ਜੀ, ਬਸ ਡਲਿਆਂ ਵਾਲਾ ਕੰਮ ਲਗਭਗ ਆਪਾਂ ਫਤਿਹ ਕਰ ਹੀ ਦਿੱਤਾ ਸੀਗਾ। ਅਤੇ ਇਹ ਤੋਂ ਬਾਅਦ ਕੁਛ ਨਹੀਂ ਕਰਨਾ ਸੀ। ਜਸ਼ਨ ਦੇ ਡੈਡੀ ਨੇ ਮਾੜੇ ਮੋਟੇ ਪੱਧਰ ਕਰਕੇ ਅਤੇ ਇਹਨਾਂ ਨੂੰ ਕੁੱਟਣਾ ਸੀਗਾ ਹੋਰ ਪਾਣੀ ਛਿੜਕ ਛਿੜਕ ਕੇ। ਅਤੇ ਬਾਕੀ ਜੀ ਧੁੱਪ ਸੋਹਣੀ ਸੀ, ਮੱਲੋ ਮੱਲੀ ਜੀਅ ਕਰਦਾ ਸੀ ਕੰਮ ਨੂੰ ਆਪਾਂ। ਬਾਕੀ ਆਪਾਂ ਵਿਹਲੇ ਸੀ। ਬਾਕੀ ਇੱਕ ਐਂ ਹੁੰਦਾ ਹੈ ਨਾ, ਇੱਕ ਤਾਂ ਬੰਦੇ ਨੇ ਆਖ ਕੇ ਜੇ ਕੰਮ ਕਰਨ ਵੀ ਕਰਾਉਣਾ ਵੀ ਹਾਂ ਭਾਈ ਆਹ ਕੰਮ 'ਤੇ ਲੱਗ ਜਾਓ, ਇੱਕ ਬੰਦੇ ਨੂੰ ਜਦੋਂ ਆਹ ਕੰਮ ਦਿਸਦਾ ਹੋਵੇ ਆਪਦੀ ਆਪ ਹੀ ਲੱਗ ਜਾਣਾ ਹੈ ਨਾ, ਉਹ ਚੀਜ਼ ਦਾ ਫਰਕ ਹੁੰਦਾ। ਦੇਖਣ ਵਾਲੇ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਦੇ ਹਾਂ ਵੀ ਭਾਈ ਕੰਮ ਕਰਦੇ ਹੈ ਨਾ। ਹੁਣ ਜਸ਼ਨ ਦੇ ਡੈਡੀ ਦੇ ਮੈਂ ਨਾਲ ਲੱਗ ਗਈ, ਫਿਰ ਵੀ ਐਂ ਤਾਂ ਹੋ ਹੀ ਜਾਂਦਾ ਹੈ ਨਾ ਵੀ ਵੀ ਆਖੇ ਤੋਂ ਬਿਨਾਂ ਕੰਮ ਕਰਾਉਂਦੇ ਨਾਲ ਲੱਗ ਗਏ ਹੈ ਨਾ, ਬਹੁਤ ਜ਼ਿਆਦਾ ਫਰਕ ਪੈਂਦਾ ਹੁੰਦਾ ਇਸ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਨਾਲ ਹੀ। ਅਤੇ ਬਾਕੀ ਜੀ ਨਾਲ ਕੰਮ ਕਰਾਉਣਾ ਹੈ ਨਾ ਕੋਈ ਉਹ ਨਹੀਂ ਹੁੰਦਾ। ਅਤੇ ਜਸ਼ਨ ਦੇ ਡੈਡੀ ਨੇ ਇੱਥੋਂ ਹੋਰ ਸਿੱਟਤੀਆਂ ਸੀ ਦੋ ਥੋੜ੍ਹੀਆਂ ਜਿਹੀਆਂ ਇੱਟਾਂ। ਵੈਸੇ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਮੈਨੂੰ ਤਾਂ ਬਹੁਤ ਲੱਗਦਾ, ਕਹਿੰਦੇ ਨਹੀਂ ਐਵੇਂ ਲੱਗਦਾ, ਕਹਿੰਦੇ ਜਦੋਂ ਮੈਂ ਦੁਰਮਟ ਦੇ ਨਾਲ ਇਹਨੂੰ ਸਾਰੇ ਨੂੰ ਪੱਧਰ ਕਰਿਆ ਨਾ, ਮੱਲੋ ਮੱਲੀ ਥੱਲੇ ਜਾਣਗੇ ਡਲੇ ਅਤੇ ਕਿੰਨ ਫਿਰ ਵੀ ਲੋੜ ਪਊਗੀ। ਅਤੇ ਲਓ ਜੀ, ਬਸ ਆਪਾਂ ਲੱਗ ਗਏ ਸੀ ਆਪਦੇ ਕੰਮ। ਵਧੀਆ ਵਧੀਆ ਜੀਅ ਜਿਹਾ ਲੱਗਿਆ ਸੀ, ਵਧੀਆ ਲੱਗਦਾ ਸੀ ਮੈਨੂੰ ਤਾਂ ਡਲੇ ਭੰਨਣੇ। ਮੈਂ ਉੱਥੇ ਕਾਲਿਆਂ ਵਾਲੀ ਵੀ ਜਦੋਂ ਉੱਥੇ ਭਰਾ ਦੀ ਕੋਠੀ ਘਰ ਤਿਆਰ ਕਰਿਆ ਹੈ ਨਾ, ਭਰਾ ਦੇ ਵਿਆਹ ਤੋਂ ਪਹਿਲਾਂ, ਅਤੇ ਉੱਥੇ ਮੈਂ ਵੀ ਬਹੁਤ ਕੰਮ ਕਰਾਇਆ ਭਾਪੇ ਹੋਰਾਂ ਨਾਲ, ਮੈਂ ਲੱਗ ਜਾਂਦੀ ਸੀ। ਮੈਨੂੰ ਵਧੀਆ ਲੱਗਦੇ ਆ ਡਲੇ ਜਿਹੇ ਭੰਨਣੇ। ਤੁਸੀਂ ਆਖੋਗੇ ਡਲੇ ਭੰਨਣਾ ਕੀ ਆ, ਵਧੀਆ ਲੱਗਦਾ ਜੀ ਮੈਨੂੰ ਡਲੇ ਜਿਹੇ ਭੰਨਣੇ। ਅਤੇ ਚਲੋ ਨਾਲੇ ਤਾਂ ਕੰਮ ਦਾ ਕੰਮ, ਨਾਲੇ ਧੁੱਪ ਸੇਕ ਲਈ, ਨਾਲੇ ਕੰਮ ਕਰ ਲਿਆ, ਅਤੇ ਵਧੀਆ ਨਾਲੇ ਦਿਨ ਟੱਪ ਜਾਂਦਾ ਹੈ ਨਾ। ਵਿਹਲੇ ਵੀ ਕੀ ਕਰਦੇ, ਐਂ ਹੁੰਦਾ ਵੀ ਫੋਨ ਹੀ ਚਲਾਉਂਦੇ ਆ ਹੈ ਨਾ, ਵੀ ਫੋਨ 'ਤੇ ਨਾਲੇ ਤਾਂ ਨਿਗਾਹ ਖਰਾਬ ਹੁੰਦੀ ਹੈ, ਨਾਲੇ ਐਵੇਂ ਕਦੇ ਕੁਛ ਦੇਖ ਲਿਆ ਕੁਛ ਦੇਖ ਲਿਆ, ਵਧੀਆ ਕੰਮ ਲੱਗਿਆ ਹੈ ਨਾ, ਨਾਲੇ ਕੰਮ ਹੋ ਗਿਆ। ਅਤੇ ਲਓ ਜੀ, ਬਸ ਕੁੱਟ ਤੇ ਸੀ ਆਪਾਂ ਲਗਭਗ ਡਲੇ, ਮਾੜੇ ਮੋਟੇ ਜਿਹੇ ਰਹਿ ਗਏ ਸੀ, ਦੋ ਚਾਰ ਇੱਟਾਂ ਜਿਹੀਆਂ ਜਸ਼ਨ ਦੇ ਡੈਡੀ ਨੇ ਹੋਰ ਸਿੱਟੀਆਂ ਸੀ, ਇਹੀ ਸੀਗੀਆਂ। ਇਹ ਤੋਂ ਬਾਅਦ ਬਸ ਫਿਰ ਡੈਡੀ ਦੇ ਨਾਲ ਲੱਗ ਗਏ, ਡੈਡੀ ਲਿਆਏ ਉਹ ਆਪਣੀ ਗਰਿੱਲ ਜਿਹੀ ਹੁੰਦੀ ਹੈ ਜਿਹੜੀ ਹੋਲ ਜੇ ਕਰਨ ਵਾਲੀ, ਫਿਰ ਡੈਡੀ ਨਾਲ ਆਪਾਂ ਉੱਧਰ ਲੱਗ ਗਏ ਸੀ।
ਲਓ ਜੀ, ਆਪਾਂ ਬਣਾਉਣ ਲੱਗ ਗਏ ਦਾਲ ਸਬਜ਼ੀ। ਅੱਜ ਆਪਾਂ ਮੰਮੀ ਬਾਹਲੇ ਦਿਨਾਂ ਬਾਅਦ ਹਨਾ ਚੁੱਲ੍ਹੇ ਤੇ ਬਣਾਉਣੇ ਸਬਜ਼ੀ, ਜਦੋਂ ਦਾ ਆਪਣਾ ਕੁੱਕਰ ਆਇਆ।
ਗੋਭੀ ਗੋਭੀ ਬਣਾਈ ਨੂੰ ਬਹੁਤ ਟਾਈਮ ਹੋ ਗਿਆ ਸੀ।
ਤੇ ਗੋਭੀ ਬਣਾਈ, ਗੋਭੀ ਫਿਰ ਆਪਾਂ ਉਦੋਂ ਖਾ ਖਾ ਆਖਿਆ ਵੀ ਜੀ ਨਹੀਂ ਕਰਦਾ ਹੁਣ, ਉਦੋਂ ਅੱਕ ਗਏ ਖਾ ਖਾ ਕੇ। ਹੁਣ ਆਪਣੀ ਜੀ ਘਰ ਦੀ ਗੋਭੀ ਹੈ ਇਹ, ਤੇ ਅੱਜ ਨਾ ਦਸ ਮਿੰਟਾਂ ਦੇ ਵਿੱਚ ਬਣ ਜੂਗੀ।
ਲਾਈ ਨਹੀਂ।
ਇੱਥੇ ਚ ਇੰਨੀ ਉਹ ਨਹੀਂ ਹੋਈ ਹਨਾ, ਬਾਹਲੀ ਚੱਲੀ ਜੇ ਨਹੀਂ।
ਪਾਣੀ ਨਹੀਂ ਪਿਆ ਨਹੀਂ।
ਹੂੰ, ਦੁਬਾਰੇ ਪਾਣੀ ਪਾਉਣ ਵਾਲਾ ਹੁਣ ਫੇਰ।
ਮੈਂ ਆਖਿਆ ਜਿੰਨਾ ਮੈਂ ਟੋਏ ਵਾਲਾ ਚੱਕ ਕੇ ਨਾ,
ਹਾਂ
ਉਹ ਤਾਂ ਪਾਣੀ ਪਾ ਦੇ ਸਬਜ਼ੀ ਨੂੰ।
ਹਾਂ, ਟੋਆ ਹੋਰ ਭਰ ਲੈਣ ਲੋਟ ਕਰਕੇ।
ਤੇ ਉਹ ਟੋਆ ਲੋਟ ਕਰਕੇ ਨਾ ਮੈਂ ਉਹ ਪੰਨਾ ਤਾਂ ਚੱਕ ਕੇ ਤੇ ਉੱਥੇ ਬੰਨਾ ਪਾ ਕੇ ਹੋਰ ਭਰ ਕੇ ਬੰਦੀ ਚ, ਨਾਲੇ ਤੇ ਲੀੜੇ ਧੋ ਲਾਂਗੇ, ਨਾਲੇ ਪਸ਼ੂ ਨੂੰ ਪਿਆ ਲਿਆ ਕਰਾਂਗੇ ਤੇ ਡੱਗੀ ਵਰਤਣ ਨੂੰ ਰਹਿ ਜੂ।
ਹਾਂ, ਤੇ ਹੋਰ ਹਾਂ,
ਐ ਆਹ ਕਰਕੇ ਪਾਣੀ ਤਾਂ ਮਰ ਗਿਆ।
ਸਹੀ ਹੈ। ਹੂੰ, ਗੱਲ ਤਾਂ ਸਹੀ ਹੈ। ਹੋਰ ਮੁੜ ਕੇ ਕੀ ਬੰਦੀ ਫੇਰ ਆਊਗੀ, ਪਤਾ ਨਹੀਂ ਕਿੰਨੇ ਟਾਈਮ ਦੀ ਹੈ ਨਾ।
ਫੇਰ ਆਉਣੀ ਨਾ, ਮੈਂ ਤਾਂ ਹੀ ਆਂਦੀ ਟੋਆ ਲੋਟ ਕਰਕੇ ਭਰ ਲਈ।
ਹੂੰ ਹੂੰ
ਕਰਕੇ ਖਾਲ ਮਾਰ ਕੇ।
ਪਸ਼ੂਆਂ ਨੂੰ ਤੇ ਲੀੜੇ ਲੱਤੇ ਨੂੰ ਉਹ ਉਹ ਟੋਏ ਚ ਵਰਤੀ ਜਾਵਾਂਗੇ।
ਲੀੜੇ ਧੋਣ ਨੂੰ, ਪੋਚੇ ਪੂਚਿਆਂ ਨੂੰ ਟੋਏ 'ਚ ਵਰਤ ਲਿਆ ਕਰਾਂਗੇ।
ਹੁਣ ਧੋਣ ਨੂੰ ਉੱਥੇ ਰਹੂਗੀ।
ਹੂੰ, ਪੀਣ ਨੂੰ ਤੇ ਨਹਾਉਣ ਨੂੰ ਆਪਣੀ ਡੱਗੀ ਵਾਧੂ ਰਹੂਗੀ ਆਪਾਂ।
ਬੰਦੀ ਫੇਰ ਲੰਮੀ ਦੇਣੀ ਯਾਰ,
ਹੂੰ,
ਬੰਦੀ ਲੰਮੀ ਦੇਣਗੇ ਹੁਣ ਫੇਰ। ਮੋਟਰ ਵਾਲਾ ਤਾਂ ਵੇਖੀ ਕੱਸ ਪੈਂਦਾ ਫੇਰ।
ਤੇ ਹੋਰ ਮੋਟਰਾਂ ਦਾ ਫਿਰ ਕਣਕਾਂ ਨੂੰ ਲਾਉਣਗੇ ਪਾਣੀ, ਫੇਰ ਫੇਰ ਕਣਕਾਂ ਭਾਲਣਗੀਆਂ।
ਹੂੰ
ਕੇਰਾਂ ਤਾਂ ਹੁਣ ਲਾਤਾ ਸਭ ਨੇ।
ਉਹ
ਤੇ ਬਹੁਤ ਦਿਨਾਂ ਬਾਅਦ ਜੀ ਚੁੱਲ੍ਹੇ ਤੇ ਸਬਜ਼ੀ ਧਰਿਆ, ਤੇ ਗੋਭੀ ਵੀ ਬਹੁਤ ਦਿਨਾਂ ਬਾਅਦ ਧਰਿਆ, ਤੇ ਆਪਦੇ ਘਰ ਦੀ ਗੋਭੀ ਹੈ ਤੇ ਘਰ ਦਾ ਹੀ ਆਪਾਂ ਪਾ ਲਿਆ ਧਨੀਆ। ਇੰਨਾ ਧਨੀਆ ਲਿਆਈ ਅੱਜ ਮੈਂ, ਜਿੰਨਾ ਮੰਮੀ ਮੈਂ ਜਿੱਥੋਂ ਜਿੱਥੋਂ ਉਹ ਕਰ ਲਿਆ ਨਾ ਡੁੰਗ ਲਿਆ, ਉਹਨਾਂ ਉੱਥੇ ਐਂ ਫੁੱਟਿਆ ਪਿਆ ਜਮਾ, ਹੁਣ ਤਾਂ ਜਮਾ ਨੀ ਦੀਂਦਾ ਉੱਥੋਂ ਥਾਂ।
ਉਹਨਾਂ ਜ਼ਿਆਦਾ ਕੁੱਟਿਆ ਹੋਊ। ਧਨੀਆ ਤਾਂ ਸਾਰੀਆਂ ਚੀਜ਼ਾਂ ਨਾਲੋਂ ਜ਼ਿਆਦਾ ਹੋਇਆ।
ਹੂੰ, ਧਨੀਆ ਵਧੀਆ ਹੋਇਆ, ਪਾਲਕ ਘੱਟ ਹੋਇਆ।
ਅੱਜ ਪਾਲਕ ਨਹੀਂ ਹੋਇਆ, ਖੜਾ ਜਾ ਹੈ, ਪਤਾ ਨਹੀਂ ਤਾਂ ਪਾਣੀ ਨਹੀਂ ਭਾਲਦਾ ਹੋਰ।
ਹੂੰ, ਫਿਰ ਆਪਾਂ ਉਹ ਹੈ ਨਾ ਗੋਭੀ ਊਂ ਹੀ ਖੜਾ ਪਾਣੀ ਤੇ ਕੋਈ ਆਪਾਂ ਰੇਹ ਸਪਰੇ ਕੁਛ ਨਹੀਂ ਪਾਇਆ।
ਪਾਇਆ ਹੀ ਨਹੀਂ ਹੋ ਜੂਗਾ।
ਨਾ ਗੈਸ ਤੇ ਤਾਂ ਮੰਮੀ ਮਸਾਲਾ ਭੁੰਨਣ ਤੇ ਬਾਹਲਾ ਟਾਈਮ ਲੱਗਦਾ ਭੁੱਜਣ ਤੇ, ਤੇ ਇੱਥੇ ਮਿੰਟ ਚ ਲੈ ਦੇਖੀ ਐ ਹੋ ਗਿਆ ਕਾਲਾ ਕਾਲਾ।
ਇੱਥੇ ਸਾਰੇ ਨੂੰ ਸੇਕ ਲੱਗਦਾ, ਇੱਥੇ ਫਿਰ ਸਾਰੇ ਭਾਂਡੇ ਨੂੰ ਸੇਕ ਲੱਗਦਾ, ਉਹਦੇ ਵਿਚਾਲੇ ਵਿਚਾਲੇ ਲੱਗਦਾ।
ਹੂੰ।
ਇੱਥੇ ਸਬਜ਼ੀ ਵੀ ਅੱਧੇ ਟਾਈਮ 'ਚ ਬਣੂ।
ਭੈਣਾਂ ਕਮੈਂਟ ਕਰਦੇ ਹੁੰਦੇ, ਕਹਿੰਦੇ ਤੁਸੀਂ ਨਾ ਬਹੁਤ ਵਧੀਆ ਲੱਗਦੇ ਹੋ, ਕਹਿੰਦੇ ਜੇ ਚੁੱਲ੍ਹੇ ਤੇ ਕੰਮ ਕਰਦੇ।
ਤੇ ਸਾਨੂੰ ਤਾਂ ਆਪ ਸੋਹਣਾ ਲੱਗਦਾ ਸਾਨੂੰ।
ਹੋਰ ਵਧੀਆ ਲੱਗਦਾ ਸਾਨੂੰ ਤਾਂ ਆਪ, ਮੈਂ ਤਾਂ ਚੁੱਲ੍ਹੇ ਤੇ ਕੰਮ ਕਰਦੀ ਹਾਂ ਖੁਸ਼ ਹੋ ਕੇ, ਮੈਨੂੰ ਤਾਂ ਬਾਹਲਾ ਵਧੀਆ ਲੱਗਦਾ ਚੁੱਲ੍ਹੇ ਤੇ ਕੰਮ ਕਰਨਾ। ਇੱਕ ਤਾਂ ਜਦੋਂ ਗੈਸ ਮੱਚਦਾ ਮਨ ਨਾ ਮਨ ਚ ਆਏਂ ਚਿੜੀ ਦੇ ਬੱਚੇ ਵਾਂਗੂ ਦਿਲ ਵੱਜੀ ਜਾਂਦਾ ਵੀ ਗੈਸ ਫੁੱਕੀ ਜਾਂਦਾ ਹੈ, ਗੈਸ ਮੱਚੀ ਜਾਂਦਾ। ਚੁੱਲ੍ਹੇ ਤੇ ਆਪਦਾ ਭਲਾਂ ਦੀ ਪੰਜ ਮਿੰਟ ਵੱਧ ਲੱਗ ਜਾਣ, ਟੈਨਸ਼ਨ ਨਹੀਂ। ਪਹਿਲਾਂ ਜੀ ਡਲੇ ਡੁਲੇ ਕੁੱਟ ਤੇ ਜਮਾਂ ਫਤਿਹ ਕਰਤਾ ਕੰਮ, ਭਲਾ ਤੜਕੇ ਆ ਜਾਣ ਭਾਈ। ਤੇ ਜਿਹੜਾ ਆਪਾਂ ਮੂਹਰੇ ਚੌਂਤਰਾ ਜਿਹਾ ਬਣਾਇਆ ਬਸ ਖੜਾ ਜਿਹਾ, ਉੱਥੇ ਰਹਿ ਗਏ ਕੁੱਟਣ ਵਾਲੇ, ਕਿਉਂਕਿ ਉਹ ਪਲਾਸਟਰ ਹੀ ਉਹ ਕੰਧ ਆ ਜਿਹੜੀ ਕੱਲ੍ਹ ਕਰੀ ਹੈ। ਤੇ ਮਿਸਤਰੀ ਕਹਿ ਕੇ ਗਿਆ ਸੀ, ਕਹਿੰਦਾ ਹਜੇ ਨਾ ਕਿਰਾਏ 'ਚ ਕੁੱਟਿਓ, ਵੀ ਇੱਕ ਦਿਨ ਖੜ੍ਹ ਜਾਓ ਆਦਾ ਫੇਰ ਕੁੱਟਿਓ। ਤੇ ਇਹ ਤੇ ਸਵੇਰੇ ਕੁੱਟ ਦੇਣਗੇ ਵੀ ਆਪਣਾ। ਚਲੋ ਜੇ ਕੱਲ੍ਹ ਨੂੰ ਟਾਈਲਾਂ ਵਾਲੇ ਫਿਰ ਭਾਈ ਆ ਗਏ ਹਨਾ, ਤਾਂ ਫਿਰ ਆਪਦਾ ਉਹ ਬਾਥਰੂਮ ਕਰ ਤਿਆਰ ਕਰ ਲੈਣਗੇ ਤੇ ਮਸ਼ੀਨ ਵਾਲਾ ਕਰ ਲੈਣਗੇ। ਥੋੜਾ ਹੀ ਪਾਵਾਂ ਮੰਮੀ ਪਾਣੀ ਹਨਾ,
ਇਹ ਤਾਂ ਥੋੜਾ ਕੁੱਟ।
ਮੈਂ ਤਾਂ ਆਲੂ ਵੀ ਜਮਾ ਉਹੀ ਕਰੇ ਆ, ਮੈਂ ਕਿਹਾ ਗੋਭੀ ਦੇ ਨਾਲ ਹੀ ਬਣ ਜਾਣਗੇ। ਫਾੜੀਆਂ ਪਤਲੀਆਂ ਪਤਲੀਆਂ ਜਿਹੀਆਂ ਕਰੇ। ਪਹਿਲਾਂ ਜੀ ਆਪਣੀਆਂ ਚਾਦਰਾਂ ਦੇ ਨਟ ਜੇ ਕੱਸਣ ਵਾਲੇ ਰਹਿੰਦੇ ਸੀ, ਉਹ ਡੈਡੀ ਨੇ ਨਟ ਨੂਟ ਕਸਵਾਏ। ਜਸ਼ਨ ਦੇ ਡੈਡੀ ਨੇ ਇੱਧਰ ਆਹ ਤਿਆਰ ਕਰਿਆ ਜਮਾ ਕੁੱਟ ਕੇ ਦੁਰਮਟ ਨਾਲ, ਤੇ ਨਟ ਨੂਟ ਕੱਸਤੇ ਚਾਦਰਾਂ। ਡੈਡੀ ਆਂਹਦੇ ਵੀ ਕੀ ਪਤਾ ਲੱਗਦਾ ਜੀ ਇਹੋ ਜਿਹਾ ਜਦੋਂ ਮੌਸਮ ਠੰਡ ਜਿਹੀ ਸ਼ੁਰੂ ਹੁੰਦੀ ਹੈ ਨਾ, ਮੀਂਹ ਆਉਂਦਾ ਹੁੰਦਾ ਵਾ, ਤੇ ਵੀ ਆਪਾਂ ਟੈਨਸ਼ਨ ਫਰੀ ਹੋ ਜਾਂਗੇ ਹਨਾ। ਤੇ ਹੁਣ ਟਾਈਮ ਅੱਜ ਨਟ ਕੱਸ ਤੇ ਵਧੀਆ ਟੈਨਸ਼ਨ ਫਰੀ ਹੋ ਗਈ। ਬਸ ਜੀ ਹੁਣ ਆਪਾਂ ਕੱਢ ਕੇ ਲਿਆਉਂਦੇ ਧਾਰਾਂ ਤੇ ਸਬਜ਼ੀ ਆਪਣੀ ਬਣੀ ਜਾਊਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਜਮਾਂ ਪੱਧਰ ਕਰਤਾ ਦੁਰਮਟ ਨਾਲ, ਵਧੀਆ ਬਣਾਤਾ। ਸਬਜ਼ੀ ਆਪਾਂ ਧਰਤੀ ਤੇ ਵਧੀਆ ਅੱਗ ਚੜ੍ਹ ਗਈ ਲੱਕੜਾਂ ਨੂੰ, ਹੁਣ ਬਣ ਜੂ। ਤੇ ਡੈਡੀ ਵਰਗੇ ਆ ਇੱਟਾਂ ਜਿਹੀਆਂ ਚੱਕੀ ਜਾਂਦੇ, ਐਂ ਬਣ ਗਿਆ ਵਧੀਆ। ਹੋ ਉੱਥੇ ਹੋਰ ਕੁੱਟਣੇ ਪੈਣਗੇ ਡੈਡੀ ਹਨਾ।
ਖੁੰਝ ਜੀ 'ਚ, ਇੱਕ ਬੁਰਜੀ ਕੋਲੋਂ ਵੀ ਨੀਵਾਂ ਥੋੜ੍ਹਾ ਜਿਹਾ। ਲਓ ਜੀ, ਬਸ ਹੁਣ ਰੈਡੀ ਆ ਆਪਦਾ, ਉਹ ਆ ਕੇ ਲੱਗ ਜਾਣ ਭਲਾਂ ਦੀ ਕੰਮ। ਬਸ ਆਹ ਰਹਿ ਗਈ ਇਕੱਲੀ ਜਸ਼ਨੇ ਦੇ ਅੱਖ ਨੂੰ ਖੁਰਨੀ ਜੀ। ਇਹਦਾ ਫਿਰ ਪਲਸਤਰੀ ਕੱਲ੍ਹ ਕਰੀ ਸੀ, ਇਸ ਤਰ੍ਹਾਂ ਪੌੜੀ ਬਣਾਤੀ। ਚੱਕੋ ਜੀ, ਦੇਖੋ ਡੈਡੀ ਚੱਕੀ ਜਾਂਦੇ ਇੱਟਾਂ। ਜਸ਼ਨਾ ਕਿੱਧਰ ਗਿਆ ਡੈਡੀ? ਚੜਨ ਲੱਗ ਥੱਕ ਗਿਆ ਹੋਊਗਾ, ਛੇੜ ਤਾਂ ਲੈਂਦਾ ਕੰਮ। ਪਹਿਲਾਂ ਤਾਂ ਕੰਮ ਛੇੜ ਲਿਆ ਜੀ, ਕਹਿੰਦਾ ਆਇਆ ਪਾਪਾ ਆਪਾਂ ਇੱਟਾਂ ਚੱਕਦੀ ਆ। ਲਓ ਜੀ, ਇਸ ਤਰ੍ਹਾਂ ਆਹ ਆ ਜੂਗਾ ਪੱਥਰ ਆਪਣਾ ਧਰਤਾ ਇੱਥੇ ਵੀ ਆਏ ਜੇ ਹੋ ਜੂਗਾ ਵੀ ਚਲੋ ਸਮਝ ਗਿਆ ਹਨਾ। ਇਹ ਆ ਜੂਗਾ ਪੱਥਰ ਇੱਧਰ। ਤੇ ਲਓ ਜੀ, ਆਪਾਂ ਹੋ ਗਏ ਧਾਰਾਂ ਵੱਲ। ਅੱਜ ਨਾ ਗੰਧੋਲੀ ਸੁੱਕੀ ਨਹੀਂ ਤੇ ਸਮਾਨ ਦੇਖੋ ਗੰਧੋਲੀ ਤੇ ਨੂਣ ਮਿਰਚ ਜਿਹਾ ਮੰਗਾਇਆ ਸੀ ਜਸ਼ਨ ਦੇ ਡੈਡੀ ਤੋਂ, ਇਹ ਸਾਹਮਣਾ ਹਜੇ। ਤੇ ਅਮਰੂਦ ਖਾ ਕੇ ਇੱਥੇ ਧਰਤੀ ਇੱਕ ਫਾੜੀ। ਤੇ ਅੱਜ ਨਾ ਅਸੀਂ ਇੱਥੇ ਦਵਾਈ ਲਾਤੀ ਭਾਈ ਗੱਟੇ ਤੇ, ਤੇ ਗੱਟਾ ਧਰਤਾ ਇੱਥੇ। ਦੇਖੋ ਕਿੰਨੀਆਂ ਹੁੰਦਾ ਤਾਂ ਖੈਰ ਪਾਪ ਹੀ ਹੈ। ਤੇ ਗੱਲ ਕਰ ਹੈ ਵਾਲੀਆਂ ਜੀ, ਸਾਰੀ ਮਸ਼ੀਨ ਕਾਲੀ ਕਰ ਦਿੰਦੀਆਂ, ਐ ਬੁਰਾ ਹਾਲ ਕਰ ਦਿੰਦੀਆਂ ਮਸ਼ੀਨ ਦਾ। ਹਜੇ ਆਪਣਾ ਆਹ ਰਹਿੰਦਾ ਜੀ ਕੋੜ ਕੱਢਣ ਵਾਲਾ, ਇਹਦਾ ਵੀ ਸੈਂਚਾ ਬਣਾਉਣਾ ਪਊਗਾ, ਵਿੱਚ ਜਾਲੀ ਲਵਾਵਾਂਗੇ, ਵਧੀਆ ਬਣ ਜੂਗਾ, ਐਵੇਂ ਲਵਾ ਲਾਂਗੇ ਕਿਰਾ ਜਿਵੇਂ ਪਹਿਲਾਂ ਸੀਗਾ ਇਹ। ਬਸ ਲੱਕੜ ਲੁੱਕੜ ਸਾਰੀ ਨਵੀਂ ਲਵਾ ਲਾਂਗੇ, ਜਾਲੀ ਨਵੀਂ ਲਵਾ ਲਾਂਗੇ। ਤੇ ਆਪਾਂ ਧਾਰਾਂ ਧੂਰਾਂ ਕੱਢ ਕੇ ਲਿਆਈਏ, ਕਰੀਏ ਕੰਮ। ਠੰਡ ਹੋ ਗਈ ਜੀ, ਬੂਟ ਪਾਉਣੀ ਆ ਮੈਂ ਬਸ ਨਾ ਸਬਜ਼ੀ ਬਣਾਉਣ ਤੋਂ ਪਹਿਲਾਂ ਹੀ ਨਹਾਤੀ ਹਾਂ। ਡੈਡੀ ਨਾਲ ਕਸਾਉਣ ਲੱਗ ਗਏ ਨਟ ਨੁੱਟ ਜੇ, ਅਸੀਂ ਆਖਿਆ ਕੰਮ ਨਿਬੜ ਜੇ। ਤੇ ਉੱਧਰ ਜਸ਼ਨ ਦੇ ਡੈਡੀ ਉੱਧਰ ਸੀਗੇ, ਅਸੀਂ ਆਖਿਆ ਵੀ ਚਲੋ ਉਹ ਵੀ ਜ਼ਰੂਰੀ ਆ ਕੰਮ। ਆਹ ਕੱਸਤੇ ਇਹਦੇ ਆਹ ਪਾ ਕੇ ਨਾ, ਆਹ ਜਿਹੜੇ ਹੁੰਦੇ ਕੁੰਡੇ ਜਿਹੇ ਕੱਸਤੇ, ਹੁਣ ਟੈਨਸ਼ਨ ਫਰੀ ਆ ਆਪਾਂ ਜਮਾਂ। ਭਾਈ ਸਾਹਿਬ ਆਪ ਕਿਉਂ ਨਹੀਂ ਲਿਆ ਰਹੇ ਇੱਟਾਂ? ਹੈਂ, ਥੱਕ ਗਏ ਹੈ ਆਪ?
ਨਾਲ
ਆ ਜਾ ਫਿਰ, ਫੇਰ ਚੱਲਣੀ ਆ ਤਾਂ। ਠੰਡ ਹੋ ਗਈ ਹੁਣ, ਨਹਾ ਲਈ ਚੰਗਾ। ਹੈਂ ਓਏ, ਨਹਾ ਲਈ ਹੁਣ। ਲਓ ਜੀ, ਜਸ਼ਨ ਦੇ ਡੈਡੀ ਬੈਠੇ ਆ ਚੁਰ ਕੋਲੇ, ਪਾਣੀ ਗਰਮ, ਮੰਮੀ ਨਹਾਈ ਜਾਂਦੇ। ਅੱਜ ਅਸੀਂ ਸਾਰਾ ਟੱਬਰ ਹੀ ਲੇਟ ਹੋ ਗਏ ਨਹਾਉਣ ਕਰਨੀ, ਕੱਲਾ ਜਸ਼ਨ ਸਵੇਰ ਦਾ ਨਹਾਤਾ। ਸਤਿ ਸ਼੍ਰੀ ਅਕਾਲ ਬੁਲਾਓ, ਕੀ ਕਰ ਰਹੇ ਹੋ?
ਇੱਕ ਟਾਈਮ
ਰੀਸ ਲਾ ਕੇ ਪਾਪੇ ਨੂੰ ਇੱਟਾਂ ਨਾ ਚੱਕਦੀ ਏ ਪਾਪਾ, ਆਪ ਬਹਿ ਗਿਆ ਆ ਕੇ। ਹੈ
ਚੁੱਕੀਆਂ ਨਹੀਂ।
ਚੱਕੀਆਂ ਤਾਂ ਹੈ ਹੀ ਹੈ, ਦਮ ਜਾ ਲੈਣ ਲੱਗ ਗਿਆ ਆਖਦੇ ਮੈਂ। ਚਲੋ ਜੀ ਆਪਾਂ
ਆਪਣੀ ਮੋਟਰ ਵਾਲੀ ਤਾਰ ਲਿਆਏਗਾ ਚੱਕ ਉੱਥੋਂ, ਉਹ ਉੱਥੇ ਪਈ ਹੈ। ਮਿੱਟੀ ਜੀ ਕੋਲੇ।
ਹੁਣ ਬੱਲਬ ਲਾਉਣੇ ਡੈਡੀ।
ਚਲੋ।
ਹੂੰ, ਉਹੀ ਕਰਾ ਲਾਂਗੇ ਜਿਹੜੀ ਆਪਾਂ ਜਿਹੜੇ ਲੋਹੇ ਦੀ ਨਹੀਂ ਲਿਆਉਂਦੇ ਹੁੰਦੇ, ਲੋਹੇ ਜਿਹੀ ਦੀ ਨਹੀਂ ਐ ਲੱਗਦੀ ਲਾਈਟ, ਉਹ ਲਵਾ ਲਾਂਗੇ ਆਪਾਂ ਇੱਥੇ ਹੈ ਹਨਾ, ਇੱਕ ਹੀ ਵਾਧੂ ਉਹ ਤਾਂ।
ਕੋਈ ਵਾਧੂ।
ਉਹ ਲਵਾਵਾਂਗੇ ਆਪਾਂ ਇੱਥੇ ਆਹ ਕੰਧ ਤੇ, ਸਾਰੇ ਵਿਹੜੇ 'ਚ ਚਾਨਣ ਹੋਊਗਾ ਵਧੀਆ ਫੁੱਲ। ਹੁਣ ਆਪਣੇ ਜੀ ਆਹ ਛੋਟੇ ਬੱਲਬ ਆ, ਇਹਨਾਂ ਦਾ ਚਾਨਣ ਨਾ ਡਿੰਮ ਜਿਹਾ ਹੀ ਹੁੰਦਾ ਗਾ, ਘੱਟ ਹੀ ਹੁੰਦਾ ਚਾਨਣ, ਜ਼ਿਆਦਾ ਨਹੀਂ ਹੁੰਦਾ। ਇੱਕ ਤਾਂ ਘਰ ਖੁੱਲ੍ਹਾ ਵਾਲਾ, ਨਿੱਕੇ ਨਿੱਕੇ ਬੱਲਬ ਹੈ। ਤੇ ਚਲੋ ਜੀ, ਲੰਮੀ ਕਰਤੀ ਆਪਾਂ ਵੀਡੀਓ ਚਾਰ ਮਿੰਟਾਂ ਦੀ, ਧਾਰਾਂ ਕੱਢ ਕੇ ਲਿਆਈਏ। ਜਸ਼ਨ, ਇੱਕ ਮਿੰਟ ਪੁੱਤ, ਮੈਨੂੰ ਚੌਂਟਾ ਕਰਕੇ ਜਾਈ ਮੇਰੇ ਨੇੜੇ। ਲਓ ਜੀ, ਆਪਾਂ ਗੁੰਨਣ ਲੱਗ ਗਏ ਆਟਾ। ਅੱਜ ਡੈਡੀ ਤੋਂ ਦੂਸਰਾ ਬੱਲਬ ਚੜਵਾ ਲਿਆ, ਇਹਦਾ ਬਹੁਤ ਜ਼ਿਆਦਾ ਚਾਨਣ। ਉੱਥੇ ਲਾਈਟ ਲਵਾਉਣੇ ਆ ਜਸ਼ਨ, ਤੇਰੇ ਵਾਲੀ ਗੱਲ ਸਹੀ ਹੈ।
ਉੱਤੇ ਜਦੋਂ ਪਸ਼ੂਆਂ ਵਾਲਾ ਕੰਮ ਕਰਨਾ ਹੋਵੇ ਉੱਧਰ ਨੂੰ ਕਰ।
ਹਾਂ, ਸਹੀ ਹੈ, ਉੱਥੇ ਲਵਾ ਲਾਂਗੇ। ਲਓ ਜੀ, ਆਟਾ ਗੁੰਨਣ ਲੱਗ ਗਏ ਆਪਾਂ ਤੇ ਸਾਰਾ ਕੁਝ ਹੀ ਪਿਆ ਇਹਦੇ ਮੇਰੇ ਕੋਲ, ਰਿੜਕਣੀ ਰੁੜਕਣੀ, ਦਾਲ ਸਬਜ਼ੀ, ਆਟਾ ਕੋਟਾ। ਤੇ ਟਾਈਮ ਤਾਂ ਹਜੇ ਕੁਛ ਵੀ ਨਹੀਂ ਹੋਇਆ ਜੀ, ਛੇ ਵੱਜ ਗਏ ਹਜੇ। ਇੱਧਰ ਤਾਂ ਮਾੜਾ ਮਾੜਾ ਹੈਗਾ ਚੱਲ ਗਿਆ। ਕਹਿੰਦੇ ਅੱਧੇ ਕੁ ਅੱਧੇ ਕੁ ਪੋਹ ਦਿਨ ਵਧੀਆ ਲੱਗ ਜਾਂਦੇ ਖੜਨ, ਜਦੋਂ ਪੰਦਰਾਂ ਪੋਹ ਉੱਠ ਗਿਆ ਨਾ, ਫਿਰ ਇਹ ਤੋਂ ਬਾਅਦ ਦਿਨ ਖੜਨ ਲੱਗ ਜਾਂਦੇ, ਵਧਣ ਲੱਗ ਜਾਂਦੇ ਫਿਰ ਹੌਲੀ ਹੌਲੀ। ਤੇ ਅੱਜ ਤਾਂ ਜੀ ਧੁੰਦ ਨਾ ਲਹਿ ਵੀ ਪਈ ਖੇਤਾਂ 'ਤੇ, ਇੰਨੀ ਜ਼ਿਆਦਾ ਧੁੰਦ ਆ ਪਰੇ ਜੰਗਲੇ ਵੀ। ਜਿਵੇਂ ਹੁਣ ਜੰਗਲਾ ਬੰਦ ਕਰਕੇ ਆਏ ਕਮਰੇ ਵਾਲਾ, ਦਿਨੇ ਖੋਲ੍ਹ ਦਿੰਦੇ ਹੁੰਦੇ ਵੀ ਕਮਰੇ 'ਚ ਵਧੀਆ ਧੁੱਪ ਜਿਹੀ ਵੜ ਜਾਂਦੀ ਹੈ, ਤੇ ਨਹੀਂ ਤਾਂ ਆਹੇ ਜਿਹੇ ਹੋਰ ਸਿਗ ਸਿਗਾਇਆ ਹੋ ਜਾਂਦਾ ਸਿਆਲ ਦੇ ਵਿੱਚ ਕਮਰੇ ਨਾ, ਹੋਰ ਹੀ ਮਾਇਆ ਲੱਗਦਾ ਆਪ ਨੂੰ ਵੀ ਸਿਗ ਸਿਗਾ ਜਿਹੇ ਹੋ ਗਏ ਕਮਰੇ। ਤੇ ਜੰਗਲੇ ਜੁੰਗਲੇ ਖੋਲ੍ਹ ਦਿੰਦੇ, ਧੁੱਪ ਵੜ ਜਾਂਦੀ ਵਧੀਆ। ਤੇ ਮੈਂ ਜੰਗਲਾ ਬੰਦ ਕਰਕੇ ਆਈ ਹਾਂ ਹੁਣ, ਤੇ ਐਂ ਹੋਈ ਪਈ ਆ ਧੁੰਦ ਖੇਤਾਂ 'ਚ ਤਾਂ ਬਹੁਤ ਜ਼ਿਆਦਾ ਹੋ ਰਹੀ ਆ ਬਾਣਾ ਤੇ। ਲੋ ਜੀ, ਬਸ ਆਪਾਂ ਦਵਾ ਦਵਾ ਗੁੰਨ ਕੇ ਆਟਾ, ਇੰਨੇ ਆਪਣਾ ਦੁੱਧ ਹੋ ਜਾਊਗਾ, ਫੇਰ ਆਪਾਂ ਰੋਟੀ ਲੱਗ ਜਾਂਗੇ। ਭਾਂਡੇ ਟੀਂਡੇ ਚੁੱਕ ਗਏ ਹੈ ਤਾਂ ਸਾਰੇ ਦੁੱਧ ਵਾਲੇ ਇਕੱਠੇ ਸਾਰੇ, ਬਾਲਟੀਆਂ ਬੂਲਟੀਆਂ। ਹੁਣ ਕੱਲ੍ਹ ਨੂੰ ਟਾਈਲਾਂ ਵਾਲੇ ਭਾਈ ਆਦੇ ਤਾਂ ਹੈਗੇ ਆ ਵੀ ਆਵਾਂਗੇ, ਬਾਕੀ ਹੈ ਨਾ ਜਦੋਂ ਕੰਮ ਕਰਦੇ ਹੋਣ ਕਿਤੇ ਇੱਕ ਦੋ ਦਿਨਾਂ ਦੇ ਤਾਂ ਲਾਰਾ ਵੀ ਹੁੰਦਾ ਉਹਨਾਂ ਦਾ, ਖੜਾ ਦਿੰਦੇ ਅਗਲੇ ਨੂੰ ਵੀ ਹਾਂ ਆ ਜਾਂਗੇ। ਚਲੋ ਆ ਜਾਣਗੇ ਸਵੇਰੇ, ਨਹੀਂ ਤਾਂ ਪਰਸੋਂ ਆ ਜਾਣਗੇ। ਲਓ ਜੀ, ਲੱਗ ਗਏ ਆਪਾਂ ਰੋਟੀ ਤੇ ਡੈਡੀ ਗਏ ਦੁੱਧ ਪਾਉਣ, ਜਸ਼ਨ ਦੇ ਡੈਡੀ ਨਹਾ ਕੇ ਅੰਦਰ ਬਹਿ ਗਏ, ਜਸ਼ਨਾ ਫੋਨ ਦੇਖੀ ਜਾਂਦਾ, ਮੰਮੀ ਪਾਈ ਜਾਂਦੇ ਪਸ਼ੂਆਂ ਨੂੰ ਚੂਰਾ। ਤੇ ਬਸ ਮੈਂ ਰੋਟੀ ਲੱਗਦੀ ਆ, ਨਾਲੇ ਉਦੋਂ ਡੈਡੀ ਆ ਜਾਣਗੇ, ਫਿਰ ਗਰਮ ਗਰਮ ਖਾ ਲੈਣਗੇ। ਤੇ ਅੱਜ ਮੇਰੇ ਨਾ ਇੱਥੇ ਸੂਲ ਵੱਜੀ ਤੇ ਉਂਗਲ ਆਏ ਐ ਚੱਸ ਚੱਸ ਕਰੀ ਜਾਂਦੀ। ਬੇਰੀ ਦੀਆਂ ਸੂਲਾਂ ਬਾਹਲੀਆਂ ਹੁੰਦੀਆਂ, ਤੋਤੇ ਚੁੰਝ ਨਾਲ ਦੀਆਂ ਹੁੰਦੀਆਂ ਮੁੜਮੀਆਂ। ਤੇ ਚਲੋ ਜੀ, ਆਪਾਂ ਪਕਾ ਲਈਏ ਰੋਟੀ। ਤੇ ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਕਰੋ ਫੁੱਲ ਵਾਚ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਾਰੇ ਭੈਣ ਭਰਾ ਸਪੋਰਟ ਬਣਾਈ ਰੱਖੋ ਜੀ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।